ਪਿੰਡ ਵਿੱਚ ਵਸਦਾ ਉਹ ਬੀਬੀ ਜੱਠੇ, ਪਿੰਡ ਵਿੱਚ ਵਸਦਾ ਉਹ ਬੀਬੀ ਸਿੰਘੋ, ਉਸ ਨੂੰ ਚੇਤੇ ਕਰਾ ਦੇਵੋ।
ਜੱਠੇ ਪਿੰਡ ਵਿੱਚ ਵਸਦਾ ਉਹ ਬੀਬੀ ਜੱਠੇ, ਪਿੰਡ ਵਿੱਚ ਵਸਦਾ ਉਹ ਬੀਬੀ, ਉਹਨੂੰ ਕਰਨੀ ਨਾ ਫਲ ਭੁਗਤਾ ਦੇਵੋ।
ਭੰਨੀ ਦੇ ਕਿਵੇਂ ਬੇਦੋਸ਼ੀਆਂ ਦੇ। ਹੱਡ ਭੰਨੀ ਦੇ ਕਿਵੇਂ ਬੇਦੋਸ਼ੀਆਂ ਦੇ ਹੱਡ। ਕਿਹਾ ਸੰਤ ਉਜਾਗਰ ਸਿੰਘ ਸੂਰਬੀਰੋ, ਕਿਹਾ ਸੰਤ ਉਜਾਗਰ ਸਿੰਘ ਸੂਰਬੀਰੋ, ਇੱਕ ਪਰ ਉਪਕਾਰ ਕਮਾ ਦੇਵੋ।
ਕਿਹਾ ਸੰਤ ਉਜਾਗਰ ਸਿੰਘ ਸੂਰਬੀਰੋ, ਕਿਹਾ ਸੰਤ ਉਜਾਗਰ ਸਿੰਘ ਸੂਰਬੀਰੋ, ਇੱਕ ਪਰ ਉਪਕਾਰ ਕਮਾ ਦੇਵੋ।
ਚੜ੍ਹਿਆ ਪੰਥ ਦੇ ਸਿਰ ਤੇ ਕਰਜ਼ ਭਾਰਾ, ਕਰਜ਼ ਭਾਰਾ, ਕਰਜ਼ ਭਾਰਾ।
ਚੜ੍ਹਿਆ ਪੰਥ ਦੇ ਸਿਰ ਤੇ ਕਰਜ਼ ਭਾਰਾ, ਹਿੰਮਤ ਮਾਰ ਕੇ ਉਸ ਨੂੰ ਲਾਹ ਦੇਵੋ।
ਚੜ੍ਹਿਆ ਪੰਥ ਦੇ ਸਿਰ ਤੇ ਕਰਜ਼ ਭਾਰਾ, ਚੜ੍ਹਿਆ ਪੰਥ ਦੇ ਸਿਰ ਤੇ ਕਰਜ਼ ਭਾਰਾ, ਹਿੰਮਤ ਮਾਰ ਕੇ ਉਸ ਨੂੰ ਲਾਹ ਦੇਵੋ।
ਕੰਮ ਕਰੋ ਤੇ ਸੁਖਮਨੀ ਸਾਹਿਬ ਨਿਬੇੜੋ। ਤੇ ਜਿਹੜੇ ਲੱਛਣ ਅਸੀਂ ਫੜੇ ਆ ਨਾ, ਆਉਣ ਵਾਲੇ 5-7 ਸਾਲਾਂ ਨੂੰ ਸਾਨੂੰ ਸੁਖਮਨੀ ਸਾਹਿਬ ਬੜਾ ਭਾਰਾ ਲੱਗਣਾ। ਅਸੀਂ ਬਾਬੇ ਨੂੰ ਆਖਣਾ, ਸਿੱਧੇ ਨੌਵੇਂ ਮਹੱਲੇ ਦੇ ਸ਼ਲੋਕ ਪੜ੍ਹ ਤੇ 15 ਕੁ ਮਿੰਟਾਂ 'ਚ ਕੰਮ ਨਿਬੇੜ ਸਾਡਾ। ਅਸੀਂ ਇਸ ਪਾਸੇ ਨੂੰ ਤੁਰ ਪੈਣਾ। ਅਖੰਡ ਪਾਠੀ, ਹੁਣ ਤੁਸੀਂ ਝਾਤੀ ਮਾਰ ਲਿਓ ਆਪਣੇ ਲਾਗੇ ਬੰਨੇ, ਤੁਹਾਨੂੰ ਚਿੱਟੀ ਦਾੜ੍ਹੀ ਵਾਲਾ ਕੋਈ ਬਜ਼ੁਰਗ ਅਖੰਡ ਪਾਠੀ ਦਿਸੂਗਾ? ਕਾਲੀ ਦਾੜ੍ਹੀ ਵਾਲਾ ਮੁੰਡਾ ਅਖੰਡ ਪਾਠੀ ਕਿਤੇ ਟਾਵਾਂ ਟਾਵਾਂ ਦਿਸੂਗਾ, ਕਿਉਂਕਿ ਨਹੀਂ ਬਣਦੇ, ਬੇਕਦਰੀ ਕੀਤੀ ਅਖੰਡ ਪਾਠੀਆਂ ਦੀ। ਕਦੀ ਲੋਕ ਘਰਾਂ 'ਚ ਅਖੰਡ ਪਾਠ ਚਾਅ ਨਾਲ ਕਰਾਉਂਦੇ ਸੀ, ਹੁਣ ਘਰ 'ਚ ਕੋਈ ਕੰਮ ਹੋਵੇ, ਅਖੰਡ ਪਾਠ ਉੱਤੇ ਸਭ ਤੋਂ ਪਹਿਲਾਂ ਰਿਜੈਕਟ ਕੀਤਾ ਜਾਂਦਾ। ਆ ਵਿਆਹ ਸ਼ਾਦੀ ਦਾ ਸੀਜ਼ਨ ਆ ਜਾਣਾ ਨਾ, ਆ ਵਿਆਹ ਹੋਣ ਲੱਗੇ ਦਸੰਬਰ 'ਚ, ਸ਼ਰਾਬ ਕਿੱਥੋਂ ਲਿਆਉਣੀ ਤੁਸੀਂ 6 ਮਹੀਨੇ ਪਹਿਲਾਂ ਘਰਾਂ ਵਾਲਿਆਂ ਨੇ ਡਿਸਾਈਡ ਕਰ ਲਿਆ, ਮੀਟ ਕਿੱਥੋਂ ਆਉਣਾ ਉਹ ਵੀ ਡਿਸਾਈਡ ਕਰ ਲਿਆ, ਪੈਲਸ ਕਿਹੜਾ ਹੋਊਗਾ ਉਹ ਵੀ ਡਿਸਾਈਡ ਕਰ ਲਿਆ, ਡਾਂਸਰਾਂ ਕਿੱਥੋਂ ਲਿਆਉਣੀਆਂ ਉਹ ਵੀ ਡਿਸਾਈਡ ਹੋ ਗਈਆਂ, ਹਲਵਾਈ ਕਿਹੜਾ, ਮੂਵੀ ਵਾਲਾ ਕਿਹੜਾ, ਦੂਜਾ ਤੀਜਾ ਕਿਹੜਾ, ਸਾਰਾ ਕੁਝ ਕਰਕੇ ਜਦੋਂ ਵਾਰੀ ਆਉਣੀ ਨਾ ਅਖੰਡ ਪਾਠ ਦੀ, ਤੇ ਸਰਦਾਰਨੀ ਨੇ ਸਿਰ ਫੇਰ ਕੇ ਆਖਣਾ, ਨਹੀਂ, ਉਹ 2 ਘੰਟਿਆਂ ਵਾਲਾ ਕੰਮ ਕਰੀਏ, ਕੌਣ ਇਹਨਾਂ ਦੇ ਸਿਰ 2 ਦਿਨ ਬੈਠਾ ਰਹੂਗਾ? ਸਾਰਾ ਕੁਝ ਕਰਨ ਤੋਂ ਬਾਅਦ ਅਖੰਡ ਪਾਠ ਅਸੀਂ ਜ਼ੀਰੋ ਕਰ ਦਿੱਤਾ ਵੀ ਅਖੰਡ ਪਾਠ ਨਹੀਂ ਕਰਾਉਣਾ। ਮੇਰੀ ਤੁਹਾਡੇ ਚਰਨਾਂ 'ਚ ਹੱਥ ਜੋੜ ਕੇ ਬੇਨਤੀ ਆ, ਜੇ ਤੁਸੀਂ ਇਸ ਪਰੰਪਰਾ ਨੂੰ ਬਚਾਉਣਾ ਏ, ਰੱਬ ਕਰੇ ਤੁਹਾਡੇ ਘਰਾਂ 'ਚ ਖੁਸ਼ੀਆਂ ਆਉਣ ਤੇ ਦੁਨੀਆ ਚਲੋ ਚਲੀ ਦਾ ਮੇਲਾ ਵਾ, ਕਿਤੇ ਮਰਗ ਸ਼ਰਗ ਹੋ ਜਾਵੇ, ਕੋਈ ਫਰਕ ਨਹੀਂ ਪੈ ਜਾਂਦਾ 10,000 ਰੁਪਈਏ ਦੇ ਨਾਲ। ਅਖੰਡ ਪਾਠ ਪਹਿਲ ਦੇ ਆਧਾਰ ਤੇ ਆਪਣੇ ਘਰਾਂ 'ਚ ਕਰਾਇਆ ਕਰੋ, ਕਰਾਇਆ ਕਰੋ। ਹੁਣ ਬਾਬੇ ਉਜਾਗਰ ਸਿੰਘ ਨੇ ਬੈਠਿਆਂ ਬੈਠਿਆਂ ਨਾ ਅਖੰਡ ਪਾਠ ਕਰਿਆ ਕਰਨੇ, ਬੜੇ ਲੋਕਾਂ ਨੇ ਸੁਣਿਆ ਕਰਨੇ, ਬਾਣੀ ਸੁਣਿਆ ਕਰਨੀ। ਇੱਕ ਦਿਨ ਬਾਬੇ ਉਜਾਗਰ ਸਿੰਘ ਦੇ ਡੇਰੇ 'ਚ ਇੱਕ ਬੰਦਾ ਆਇਆ, ਉਹਦਾ ਨਾਮ ਆ ਗੁਰਮੁਖ ਸਿੰਘ, ਉਹਦਾ ਪਿੰਡ ਆ ਚੱਠੇ ਸੇਖਵਾਂ। ਉਹ ਕਹਿੰਦਾ, ਬਾਬਾ ਜੀ, ਅਸੀਂ ਕਰਾਉਣਾ ਘਰ ਅਖੰਡ ਪਾਠ, ਡਿਊਟੀ ਲਵਾਉਣੀ ਆ ਤੁਹਾਡੇ ਕੋਲੋਂ, ਕਰ ਦੋਗੇ? ਬਾਬਾ ਉਜਾਗਰ ਸਿੰਘ ਕਹਿੰਦਾ, ਕਰ ਦਿਆਂਗੇ। ਤੇ ਘਰ ਵਾਲਾ ਕਹਿੰਦਾ, ਬਾਬਾ ਜੀ, ਸਾਡੀਆਂ ਦੋ ਸ਼ਰਤਾਂ ਵਾ। ਬਾਬਾ ਕਹਿੰਦਾ, ਦੱਸ। ਕਹਿੰਦਾ, ਪਹਿਲੀ ਸ਼ਰਤ ਇਹ ਕਿ ਅਖੰਡ ਪਾਠੀ ਦੋਵੇਂ ਤਿੰਨੇ ਦਿਨ ਸਾਡੇ ਘਰ ਰਹਿਣਗੇ, ਅਸੀਂ ਸਾਰੇ ਟੱਬਰ ਨੇ ਹੱਥੀਂ ਸੇਵਾ ਕਰਨੀ ਆ। ਕਦੀ ਲੋਕੀ ਚਾਅ ਨਾਲ ਅਖੰਡ ਪਾਠੀਆਂ ਦੀ ਸੇਵਾ ਕਰਦੇ ਹੁੰਦੇ ਸੀ। ਮੈਂ ਉਹ ਵੀ ਇੱਕ ਘਰ ਵੇਖਿਆ ਆਪਣੀ ਜ਼ਿੰਦਗੀ 'ਚ, ਉਹਨਾਂ ਦੇ ਘਰ ਅਖੰਡ ਪਾਠ ਰੱਖਿਆ ਤੇ ਅਖੰਡ ਪਾਠ ਵਾਲੇ ਘਰ ਨਾ ਅਗਲੇ ਬੰਨੇ ਇੱਕ ਪਰਚੀ ਪਈ ਹੁੰਦੀ ਆ, ਤੁਸੀਂ ਵੇਖੀ ਹੋਣੀ ਆ, ਜਿਹਦੇ ਤੇ ਡਿਊਟੀਆਂ ਲਿਖੀਆਂ ਹੁੰਦੀਆਂ, ਫਲਾਣੇ ਦੀ ਇੰਨੇ ਤੋਂ ਇੰਨੇ, ਫਲਾਣੇ ਦੀ ਇੰਨੇ ਤੋਂ ਇੰਨੇ। ਮੈਂ ਉਹ ਵੀ ਇੱਕ ਘਰ ਵੇਖਿਆ ਜਿਹਦੇ ਥੱਲੇ ਦੇ ਬੰਨੇ ਨੋਟ ਲਿਖਿਆ ਸੀ, ਅਖੰਡ ਪਾਠੀਆਂ ਨੂੰ ਕੱਲੀ ਚਾਹ ਦਿੱਤੀ ਜਾਵੇਗੀ, ਰੋਟੀ ਆਪਣੇ ਘਰੋਂ ਖਾ ਕੇ ਆਉਣਗੇ। ਮੈਂ ਆਹ ਵੀ ਘਰ ਇੱਕ ਵੇਖਿਆ ਸੀ ਜ਼ਿੰਦਗੀ 'ਚ। ਹੁਣ ਬਾਬਾ ਉਜਾਗਰ ਸਿੰਘ ਕਹਿੰਦਾ ਵੀ ਅਖੰਡ ਪਾਠ ਕਰ ਦਿਆਂਗੇ, ਤੇ ਘਰ ਵਾਲਾ ਕਹਿੰਦਾ, ਬਾਬਾ ਜੀ, ਕੱਲਾ ਅਖੰਡ ਪਾਠ ਨਹੀਂ, ਅਖੰਡ ਪਾਠੀ ਸਾਡੇ ਘਰ ਰਹਿਣਗੇ, ਤੇ ਦੂਜੀ ਸ਼ਰਤ ਵੱਡੀ ਆ, ਜਦੋਂ ਤੁਹਾਡਾ ਅਖੰਡ ਪਾਠੀ ਸਿੰਘ 2 ਘੰਟਿਆਂ ਬਾਅਦ ਡਿਊਟੀ ਕਰਕੇ ਸਮਾਪਤੀ ਕਰਿਆ ਕਰੂ ਨਾ, ਓਨਾ ਚਿਰ 2 ਘੰਟੇ ਸਾਡਾ ਘਰ ਦਾ ਕੋਈ ਨਾ ਕੋਈ ਮੈਂਬਰ ਸਾਹਮਣੇ ਬਹਿ ਕੇ ਸੁਣਿਆ ਕਰੂਗਾ। ਜਦੋਂ ਤੁਹਾਡਾ ਪਾਠੀ ਬਦਲਿਆ ਕਰੂ, ਸਾਡੇ ਘਰ ਦਾ ਮੈਂਬਰ ਵੀ ਬਦਲਿਆ ਕਰੂਗਾ। ਹੋਇਆ ਨਾ ਸਵਾਦ ਅਖੰਡ ਪਾਠ ਦਾ? ਹੁਣ ਮਾਰੋ ਹਾਂ ਝਾਤੀ, ਜਿਨ੍ਹਾਂ ਘਰਾਂ 'ਚ ਅਖੰਡ ਪਾਠ ਹੁੰਦੇ ਆ, ਉਹ ਜਿਹੜੀਆਂ ਪਹਿਲੇ ਦਿਨ ਪੰਜ ਪੌੜੀਆਂ ਪੜ੍ਹ ਕੇ ਬਾਬਾ ਦੇਗ ਦੇ ਦਿੰਦਾ, ਮੁੜ ਕੇ 48 ਘੰਟੇ ਸਾਡੇ ਚੋਂ ਅੰਦਰ ਵੜਦਾ ਕਿਹੜਾ? ਕੌਣ ਵੜਦਾ? ਬੰਦੇ ਬਾਹਰ ਬੈਠੇ ਗੱਪਾਂ ਮਾਰੀ ਜਾਂਦੇ, ਬੀਬੀਆਂ ਹੋਰ ਕਿਤੇ ਬੈਠੀਆਂ ਗੱਪਾਂ ਮਾਰੀ ਜਾਂਦੀਆਂ। ਸਪੀਕਰ ਤਿੰਨ ਬੰਨ੍ਹੇ ਆ ਪਾਣੀ ਵਾਲੀ ਟੈਂਕੀ ਦੇ ਉੱਤੇ ਵੀ ਸਾਰੇ ਪਿੰਡ 'ਚ ਆਵਾਜ਼ ਜਾਵੇ, ਤੇ ਜਿਨ੍ਹਾਂ ਘਰ ਅਖੰਡ ਪਾਠ ਆ, ਉਹਨਾਂ ਚੋਂ ਇੱਕ ਬੰਦਾ ਵੀ ਅੰਦਰ ਨਹੀਂ ਬੈਠਾ। ਤੇ ਫਿਰ ਘਰ ਵਾਲੇ ਪਤਾ ਕੀ ਕਰਦੇ ਆ? ਰਿਸ਼ਤੇਦਾਰੀ ਚੋਂ ਮਾਈ ਜਾਂ ਬਾਪੂ ਉਹ ਲੱਭ ਕੇ ਲਿਆਉਂਦੇ ਆ ਜਿਹਦੇ ਗੋਡੇ ਵੀ ਨਹੀਂ ਕੰਮ ਕਰਦੇ ਹੁੰਦੇ ਤੇ ਜਿਹਦੇ ਕੰਨ ਵੀ ਨਹੀਂ ਕੰਮ ਕਰਦੇ ਹੁੰਦੇ। ਉਹਨੂੰ ਇੱਕੋ ਕੰਮ ਦਿੱਤਾ ਹੁੰਦਾ ਕਿ ਅਖੰਡ ਪਾਠੀ ਨੂੰ ਖੁੰਡਾ ਮਾਰ ਹੀ ਛੱਡਣਾ, ਉੱਚੀ ਬੋਲ। ਉਹ ਅਖੰਡ ਪਾਠੀ ਦੇ ਭਾ ਦਾ ਵਖਤ ਪਿਆ ਹੁੰਦਾ, ਉੱਚੀ ਬੋਲ। ਮੈਂ ਉਹ ਵੀ ਘਰ ਵੇਖੇ, ਚੁਬਾਰੇ 'ਚ ਅਖੰਡ ਪਾਠ ਰੱਖ ਲਿਆ, ਅਖੰਡ ਪਾਠ ਰੱਖ ਲਿਆ, ਬਾਬੇ ਦੇ ਕੈਮਰਾ ਲਾਤਾ, ਥੱਲੇ ਸਾਰਾ ਟੱਬਰ ਲੌਬੀ 'ਚ ਬੈਠਾ ਝੂਠ ਸੱਚ ਵੱਢੀ ਜਾਂਦਾ ਵਾ ਤੇ ਬਾਬੇ ਦਾ ਧਿਆਨ ਰੱਖਣ ਡਿਆ LCD ਲਾ ਕੇ ਵੀ ਬਾਬਾ ਕਿਤੇ ਖੁਰਕਦਾ ਤੇ ਨਹੀਂ ਕੰਨ ਤੇ, ਬਾਬਾ ਕਿਤੇ ਤਾਂਹ ਤੇ ਨਹੀਂ ਵੇਂਹਦਾ। ਬਾਬੇ ਨੂੰ ਤੇ ਵਖਤ ਪਿਆ, ਉਹ ਆਂਹਦਾ ਨਾ ਇਹੋ ਜਿਹਾ ਅਖੰਡ ਪਾਠ ਨਾ ਹੀ ਆਵੇ ਕਦੀ ਤੇ ਚੰਗੀ ਗੱਲ ਆ। ਉਹ ਜਿਹੜੀ ਮਾਈ ਅੰਦਰ ਬਹਾਈ ਹੁੰਦੀ ਨਾ ਪਰਿਵਾਰ ਨੇ ਲਿਆ ਕੇ ਰਿਸ਼ਤੇਦਾਰੀ ਚੋਂ, ਜਿਹਨੂੰ ਸਭ ਤੋਂ ਵੱਡੀ ਜ਼ਿੰਮੇਵਾਰੀ, ਉਹਨੂੰ ਦੋ ਕੰਮ ਦਿੱਤੇ ਹੁੰਦੇ ਆ ਵੀ ਪਹਿਲਾ ਤੇ ਕੰਮ ਤੂੰ ਧੂਫ ਨਹੀਂ ਬੁਝਣ ਦੇਣੀ ਅੰਦਰੋਂ, ਐ ਧੂੰਆਂ ਚਾੜ੍ਹ ਕੇ ਰੱਖਣਾ ਪਾਠੀ ਨੂੰ। ਤੇ 500 ਰੁਪਈਆ ਭੇਟਾ ਤੇ 1500 ਰੁਪਈਆ ਖੰਘ ਤੇ ਲਾਵੇ ਮੁੜ ਕੇ ਜਾਣ ਲੱਗਾ ਅਗਲਾ।
ਤੇ ਜੇ ਕੋਈ ਭੁੱਲਾ ਭਟਕਾ ਬਹਿ ਗਿਆ ਤੇ ਅਜੇ ਉਹਨੇ ਇੱਕ ਤੁਕ ਨਹੀਂ ਸੁਣੀ ਹੁੰਦੀ, ਮਾਈ ਨੇ ਦੇਗ ਫੜਾ ਦੇਣੀ ਆ ਤੇ ਘਰ ਵਾਲਿਆਂ ਚਾਹ ਦਾ ਗਲਾਸ ਲਿਆ ਕੇ ਅੱਗੇ ਰੱਖ ਦੇਣਾ, ਚਾਹ ਛਕੋ। ਵੀ ਉਹ ਕਿੱਡਾ ਗੋਡੀ ਕਰਦਾ ਆਇਆ, ਆਉਂਦਿਆਂ ਚਾਹ ਫੜਾਤੀ ਉਹਨੇ। ਆਹ ਸਾਡੇ ਲੱਛਣ ਆ, ਅਸੀਂ ਅਖੰਡ ਪਾਠ ਐਦਾਂ ਕਰਦੇ ਆ ਘਰਾਂ 'ਚ। ਬਾਬੇ ਉਜਾਗਰ ਸਿੰਘ ਦੇ ਡੇਰੇ ਆ ਗਏ। ਬਾਬੇ ਉਜਾਗਰ ਸਿੰਘ ਨੇ ਆਖਿਆ, ਛੇਤੀ ਛੇਤੀ ਦੱਸੋ ਕੀ ਹੋਇਆ? ਕਹਿੰਦੇ, ਏਦਾਂ ਨਹੀਂ, ਜਿਹੜਾ ਪਰਸੋਂ ਦੁੱਧ ਛੱਡ ਕੇ ਗਏ ਨਾ ਪੀਣ ਵਾਲਾ, ਪਹਿਲਾਂ ਤੇ ਦੁੱਧ ਗਰਮ ਕਰਕੇ ਲਿਆਓ, ਨਾਲੇ ਦੁੱਧ ਛਕਾਂਗੇ ਤੇ ਨਾਲੇ ਤੁਹਾਨੂੰ ਦੱਸਾਂਗੇ ਵੀ ਬਦਲਾ ਲਿਆ ਕਿੱਦਾਂ। ਇਹ ਸੀ ਗੁਰਦੁਆਰੇ ਗੁਰੂ ਕੇ ਬਾਗ ਦਾ ਬਦਲਾ। ਇੱਕ ਨਵੇਕਲੀ ਦਾਸਤਾਂ, ਅੰਗਰੇਜ਼ ਅਫਸਰ ਮਿਸਟਰ ਬੀਟੀ, ਪੰਜ ਬੱਬਰ ਅਕਾਲੀ ਯੋਧਿਆਂ ਨੇ ਕਿਵੇਂ ਮਾਰ ਕੇ ਕੌਮ ਦੀ ਲੱਥੀ ਪੱਗ ਦਾ ਬਦਲਾ।
ਤਿੰਨਾਂ ਕੋਲੋਂ ਕੋਈ ਵੀ ਕਿਸੇ ਤਰ੍ਹਾਂ ਦਾ ਖੌਫ ਨਹੀਂ, ਬਲਕਿ ਪੜ੍ਹਨ ਵਾਸਤੇ ਗਏ, ਤਿੰਨਾਂ ਨੂੰ ਪੜ੍ਹਾ ਕੇ ਆਏ। ਤੇ ਫਿਰ ਚੌਥਾ ਇੱਥੇ ਮਿਲਦਾ ਪੰਡਤ ਹਰਦਿਆਲ। ਬੜੀ ਵੱਡੀ ਉਮਰ ਹੈ। ਜਿਸ ਦਿਨ ਗੁਰੂ ਨਾਨਕ ਸਾਹਿਬ ਦਾ ਪ੍ਰਕਾਸ਼ ਹੁੰਦਾ, 70 ਸਾਲ ਦੀ ਉਮਰ ਸੀ ਇਹਦੀ, 70 ਸਾਲ। ਬੜਾ ਮੰਨਿਆ ਪਰਮੰਨਿਆ ਬੰਦਾ ਹੈ। ਲੋਕ ਪੁੱਛ ਕੇ ਗੱਲ ਕਰਦੇ ਆ, ਪਰ ਜਦੋਂ ਦੌਲਤਾਂ ਦਾਈ ਤੋਂ ਇਹਨੇ ਸਾਰੇ ਲੱਛਣ ਪੁੱਛੇ, ਇਹਨੇ ਅੰਦਾਜ਼ਾ ਲਾ ਲਿਆ ਵੀ ਮੇਰੇ ਤਾਂ ਨਗਰ ਵਿੱਚ ਰੱਬ ਆਪ ਆ ਗਿਆ, ਪਰਮਾਤਮਾ ਆਪ ਆ ਗਿਆ, ਕਿਉਂ ਨਾ ਹੋਵੇ ਮਨਾ ਉਸ ਰੱਬ ਦੇ ਆਏ ਹੋਏ ਰੱਬ ਦੇ ਸਭ ਤੋਂ ਪਹਿਲਾਂ ਦਰਸ਼ਨ ਹੀ ਮੈਂ ਕਰ ਲਵਾਂ। ਪੰਡਤ ਹਰਦਿਆਲ ਉਹ ਸ਼ਖਸ ਹੈ ਜਿਹਦੇ ਮਨ ਵਿੱਚ ਗੁਰੂ ਨਾਨਕ ਸਾਹਿਬ ਨੂੰ ਰੱਬ ਰੂਪ ਜਾਣ ਕੇ ਦਰਸ਼ਨ ਕਰਨ ਦੀ ਇੱਛਾ ਪੈਦਾ ਹੋਈ। ਪੰਡਤ ਹਰਦਿਆਲ ਉਹ ਸ਼ਖਸ ਹੈ ਜਿਹਨੇ ਗੁਰੂ ਨਾਨਕ ਸਾਹਿਬ ਨੂੰ ਰੱਬ ਰੂਪ ਜਾਣ ਕੇ ਸਭ ਤੋਂ ਪਹਿਲਾਂ ਦਰਸ਼ਨ ਕੀਤੇ। ਪੰਡਤ ਹਰਦਿਆਲ ਉਹ ਸ਼ਖਸ ਹੈ, ਇੱਕ ਪਾਸੇ 70 ਸਾਲ ਦੀ ਉਮਰ ਹੋਵੇ, ਇੱਕ ਪਾਸੇ ਗੁਰੂ ਨਾਨਕ ਸਾਹਿਬ ਹਲੇ ਇਸ ਸੰਸਾਰ ਤੇ ਸਰੀਰ ਰੂਪ ਵਿੱਚ ਕਦਮ ਰੱਖ ਰਹੇ ਆ, ਤੇ 70 ਸਾਲ ਦਾ ਬਾਬਾ ਰੱਬ ਰੂਪ ਜਾਣ ਕੇ ਸਭ ਤੋਂ ਪਹਿਲਾਂ ਮੱਥਾ ਟੇਕਦਾ। ਪੰਡਤ ਹਰਦਿਆਲ ਪਹਿਲਾ ਸ਼ਖਸ ਹੈ ਤੇ ਸਭ ਤੋਂ ਪਹਿਲਾ ਸ਼ਖਸ ਪੰਡਤ ਹਰਦਿਆਲ, ਜਿਹਨੇ ਗੁਰੂ ਨਾਨਕ ਸਾਹਿਬ ਨੂੰ ਗੁਰੂ ਸਮਝ ਕੇ, ਰੱਬ ਸਮਝ ਕੇ ਅਰਦਾਸ ਕੀਤੀ। ਅਰਦਾਸ ਬੜੇ ਕਮਾਲ ਦੀ ਸੀ। ਘਰ ਨੂੰ ਤੁਰਿਆ ਜਾਂਦਾ, ਦਰਸ਼ਨ ਕਰਕੇ ਜਾਂਦਾ ਜਾਂਦਾ ਅਰਦਾਸ ਕਰਦਾ, ਕਹਿੰਦਾ, ਤੁਸੀਂ ਮੇਰੇ ਨਗਰ ਚ ਆਏ, ਜੀ ਆਇਆਂ ਨੂੰ। ਮੇਰੀ ਭਗਤੀ ਸੰਪੂਰਨ ਹੋਈ, ਮੇਰੀ ਭਗਤੀ ਨੂੰ ਭਾਗ ਲੱਗੇ, ਤੁਸੀਂ ਮੈਨੂੰ ਦਰਸ਼ਨ ਦੇਣ ਵਾਸਤੇ ਆਏ, ਮੈਂ ਸਵਾਗਤ ਕਰਦਾ, ਜੀ ਆਇਆਂ ਨੂੰ ਕਹਿਣਾ। ਪਰ ਤੁਹਾਡਾ ਤੇ ਮੇਰਾ ਉਮਰ ਦਾ ਬੜਾ ਫਰਕ ਹੈ, ਮੈਂ 70 ਦਾ ਹੋ ਗਿਆ, ਤੁਸੀਂ ਹਲੇ ਸਰੀਰ ਰੂਪ ਵਿੱਚ ਆਏ ਹੋ। ਆਉਣ ਵਾਲਿਆ, ਤੇਰੇ ਚਰਨਾਂ 'ਚ ਅਰਦਾਸ ਹੈ, ਜਦੋਂ ਤੱਕ ਤੁਸੀਂ ਬੋਲ ਕੇ ਉਪਦੇਸ਼ ਨਹੀਂ ਕਰਨ ਲੱਗ ਜਾਂਦੇ, ਉਦੋਂ ਤੱਕ ਇਸ ਬੁੱਢੇ ਪੰਡਤ ਹਰਦਿਆਲ ਨੂੰ ਜਿਉਂਦਾ ਰੱਖਣਾ।
ਇਹ ਅਰਦਾਸ ਸੀ ਕਿ ਉਦੋਂ ਤੱਕ ਮੈਨੂੰ ਜਿਉਂਦਾ ਰੱਖ ਲਿਓ। ਤੇ ਫਿਰ ਯਾਦ ਰੱਖਿਓ, ਨਿਰਭਉ ਦਾ ਗੁਣ ਹੈ। ਪੰਡਤ ਹਰਦਿਆਲ ਗੁਰੂ ਨਾਨਕ ਸਾਹਿਬ ਨੂੰ ਜਨੇਊ ਪਾਉਣ ਵਾਸਤੇ ਆਉਂਦਾ ਹੈ ਸਾਰਾ, ਕਿਉਂਕਿ ਜਨੇਊ ਦੀ ਰਸਮ ਬੜੀ ਵੱਡੀ ਰਸਮ ਹੈ। ਬੜਾ ਵੱਡਾ ਇਕੱਠ, ਵਿਆਹ ਵਰਗਾ ਪ੍ਰੋਗਰਾਮ ਸਾਰਾ ਉਲੀਕਿਆ ਜਾਂਦਾ ਹੈ। ਰਿਸ਼ਤੇਦਾਰ, ਸਾਕ ਸੰਬੰਧੀ, ਸ਼ਰੀਕਾ ਕਬੀਲਾ ਸਾਰਾ ਇਕੱਠਾ ਹੁੰਦਾ ਹੈ। ਬੜੇ ਵੱਡੇ ਪਕਵਾਨ ਤਿਆਰ ਕੀਤੇ ਜਾਂਦੇ ਆ, ਲੰਗਰਾਂ ਦੇ ਪ੍ਰਬੰਧ ਕੀਤੇ ਜਾਂਦੇ ਆ। ਗੁਰੂ ਨਾਨਕ ਸਾਹਿਬ ਕੁਛ ਨਹੀਂ ਬੋਲੇ। ਉਹ ਚੌਂਕਾ ਵੀ ਤਿਆਰ ਕੀਤਾ ਗਿਆ ਜਿੱਥੇ ਬੈਠ ਕੇ ਗੁਰੂ ਨਾਨਕ ਸਾਹਿਬ ਨੂੰ ਜਨੇਊ ਪਾਇਆ ਜਾਣਾ ਹੈ। ਪੰਡਤ ਹਰਦਿਆਲ ਜੀ ਆਏ, ਥਾਲੀ ਵਿੱਚ ਜਨੇਊ ਰੱਖਿਆ ਹੋਇਆ ਹੈ, ਸਾਰਾ ਪਰਿਵਾਰ ਰਿਸ਼ਤੇਦਾਰ ਉੱਥੇ ਬੈਠੇ ਆ। ਜਦੋਂ ਜਨੇਊ ਪਾਉਣ ਲੱਗੇ, ਗੁਰੂ ਨਾਨਕ ਸਾਹਿਬ ਨੇ ਬਾਂਹ ਤੋਂ ਫੜ ਲਿਆ। ਕਹਿੰਦੇ, ਪੰਡਤ ਜੀ, ਜਨੇਊ ਪਾਉਣ ਤੋਂ ਪਹਿਲਾਂ ਮੈਨੂੰ ਇਸ ਜਨੇਊ ਦੇ ਅਰਥ ਸਮਝਾ ਦਿਓ। ਤੁਹਾਡੇ ਜਨੇਊ ਕੋਈ ਹੋਰ ਪਾਇਆ ਹੈ, ਮੈਨੂੰ ਕੋਈ ਹੋਰ ਪਵਾਉਣ ਲੱਗੇ ਹੋ। ਦੂਸਰੀ ਗੱਲ, ਮੇਰੀ ਭੈਣ 5 ਸਾਲ ਮੇਰੇ ਤੋਂ ਵੱਡੀ ਆ, ਪਹਿਲਾਂ ਜਨੇਊ ਉਹਨੂੰ ਪਵਾਓ। ਬੜੀ ਨਿਰਭੈਤਾ ਦੀ ਆਵਾਜ਼ ਸੀ। ਪੰਡਤ ਹਰਦਿਆਲ ਵੀ ਹੈਰਾਨ, ਸਾਰੇ ਰਿਸ਼ਤੇਦਾਰ ਹੈਰਾਨ ਵੀ ਐਡੀ ਨਿੱਕੀ ਉਮਰ 'ਚ ਐਡੀ ਬੇਬਾਕੀ ਦੇ ਨਾਲ ਇੰਨੇ ਮੰਨੇ ਪਰਮੰਨੇ ਪੰਡਤ ਦੀ ਬਾਂਹ ਫੜ ਕੇ ਸਵਾਲ ਕਰ ਦੇਣਾ ਕਿ ਦੱਸ, ਇਹ ਇਸ ਜਨੇਊ ਦਾ ਮਤਲਬ ਕੀ ਹੈ, ਇਸ ਜਨੇਊ ਦੇ ਅਰਥ ਕੀ ਨੇ? ਪੰਡਤ ਹਰਦਿਆਲ ਨੇ ਜਨੇਊ ਥਾਲੀ ਵਿੱਚ ਰੱਖ ਕੇ ਕਿਹਾ, ਦੱਸ ਕੀ ਪੁੱਛਣਾ ਚਾਹੁੰਦਾ, ਦੱਸ ਇਹਦੇ ਬਾਰੇ ਕੀ ਦੱਸਾਂ? ਗੁਰੂ ਨਾਨਕ ਸਾਹਿਬ ਕਹਿੰਦੇ, ਪਹਿਲਾਂ ਤਾਂ ਇਹ ਦੱਸ ਵੀ ਤੇਰੇ ਜਨੇਊ ਹੋਰ ਆ, ਮੈਨੂੰ ਕੋਈ ਹੋਰ ਪਾਉਣ ਲੱਗਿਆ, ਮੇਰੀ ਭੈਣ ਨੂੰ ਜਨੇਊ ਕਿਉਂ ਨਹੀਂ? ਉਹ ਕਹਿੰਦਾ, ਇਸਤਰੀ ਵਾਸਤੇ ਨਹੀਂ। ਦੂਸਰੀ ਗੱਲ, ਮੈਂ ਬ੍ਰਾਹਮਣ, ਤੂੰ ਖੱਤਰੀ, ਬ੍ਰਾਹਮਣ ਨੂੰ ਜਨੇਊ ਹੋਰ ਪੈਂਦਾ, ਖੱਤਰੀ ਨੂੰ ਹੋਰ ਪੈਂਦਾ, ਵੈਸ਼ ਨੂੰ ਹੋਰ ਪੈਂਦਾ, ਸ਼ੂਦਰ ਵਾਸਤੇ ਹੈ ਹੀ ਨਹੀਂ। ਮਹਾਰਾਜ ਕਹਿੰਦੇ, ਫਿਰ ਇੰਨੀਆਂ ਵੰਡੀਆਂ ਜਿਹੜੇ ਧਰਮ ਚ ਹੋਣ, ਮੈਂ ਨਹੀਂ ਇਹੋ ਜਿਹਾ ਜਨੇਊ ਪਾਉਣਾ। ਹਾਂ, ਜੇ ਤੇਰੇ ਕੋਲੇ ਦਇਆ ਕਪਾਹ, ਸੰਤੋਖ ਸੂਤ, ਜਤ ਗੰਢੀ ਸਤ ਵੱਟ, ਇਹ ਜਨੇਊ ਜੀ ਕਾ ਹਈ ਤਾ ਪਾਂਡੇ ਘਤ, ਨਾ ਇਹ ਟੁੱਟੈ, ਨਾ ਮਲ ਲੱਗੈ, ਨਾ ਇਹੋ ਜਲੈ ਨਾ ਜਾਏ, ਧੰਨ ਸੋ ਮਾਣਸ ਨਾਨਕਾ, ਜੋ ਗਲ ਚੱਲੈ ਪਾਏ। ਜੇ ਤੇਰੇ ਕੋਲੇ ਇਹੋ ਜਿਹਾ ਜੀਵ ਆਤਮਾ ਦੇ ਪਾਉਣ ਵਾਲਾ ਜਨੇਊ ਹੈ, ਤਾਂ ਮੈਨੂੰ ਆਹ ਗੁਣਾਂ ਦਾ ਜਨੇਊ ਧਾਰਨ ਕਰਵਾ ਦੇ। ਆਹ ਜਨੇਊ ਮੈਂ ਨਹੀਂ ਪਾਉਣਾ ਜਿਹੜਾ ਬਾਹਰੀ ਤੌਰ ਤੇ ਭੈਣ ਭਰਾਵਾਂ 'ਚ ਵੰਡੀਆਂ ਪਾਵੇ। ਬੜਾ ਨਿਰਭਉ ਦੇ ਨਾਲ, ਬੇਬਾਕੀ ਦੇ ਨਾਲ ਪਾਤਸ਼ਾਹ ਨੇ ਇਹ ਜਵਾਬ ਦਿੱਤੇ। ਇੱਥੇ ਕਿਸੇ ਦੀ ਕੋਈ ਪਰਵਾਹ ਨਹੀਂ ਹੈ। ਸਤਿਗੁਰਾਂ ਦਾ ਇਹ ਜੀਵਨ ਤੁਰਦਾ ਗਿਆ। 32 ਸਾਲ ਰਾਏ ਭੋਏ ਦੀ ਤਲਵੰਡੀ 'ਚ ਰਹਿੰਦੇ ਆ। ਸੁਲਤਾਨਪੁਰ ਲੋਧੀ ਦੀ ਧਰਤੀ ਤੇ ਆਏ ਤੇ ਇੱਥੇ ਉਸ ਵੇਲੇ ਨਵਾਬ ਦੌਲਤ ਖਾਨ ਗਏ।
ਵਾਹਿਗੁਰੂ, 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 ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ ਜੀ,
ਵਾਹਿਗੁਰੂ, ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ ਜੀ, ਵਾਹਿਗੁਰੂ, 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 ਵਾਹਿਗੁਰੂ ਜੀ, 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 ਵਾਹਿਗੁਰੂ।